ਮੈਂ ਪੀਜ਼ਾ ਤਿਆਰ ਕਰ ਰਿਹਾ ਵਾਂ। ਆਪਣਾ ਫਰੈਸ਼ ਡੋ ਹੁੰਦਾ ਵਾ। ਆਪਣੇ ਤੋਂ ਇੱਕ ਤਾਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਮੈਦੇ ਦਾ ਡੋ ਹੁੰਦਾ ਜਿਹੜਾ ਪੀਜ਼ਾ ਆਮ ਲੋਕ ਤੋਂ ਮਿਲਦਾ। ਅਸੀਂ ਆਪਣਾ ਸਪੈਸ਼ਲ ਤਿਆਰ ਕੀਤਾ ਆਟੇ ਦਾ ਪੀਜ਼ਾ, ਜਿਹੜਾ ਕਿ ਬਿਲਕੁਲ ਹੈਲਦੀ ਹੁੰਦਾ। ਇੱਕ ਤਾਂ ਕਿਸੇ ਨੂੰ ਕੋਈ ਨੁਕਸਾਨ ਨਹੀਂ ਕਰਦਾ ਆਟਾ। ਆਪਾਂ ਉਹ ਵਾਲਾ ਬੇਸ ਤਿਆਰ ਕੀਤਾ, ਉਹਦਾ ਪੀਜ਼ਾ ਜਿਹੜਾ ਇੱਕਦਮ ਬਹੁਤ ਵਧੀਆ ਪੀਜ਼ਾ ਬਣਾਉਂਦੇ ਆਪਾਂ ਉਹਦਾ। ਸਾਡੇ ਕੋਲ ਬਰਗਰ ਆ, ਸੈਂਡਵਿਚ ਆ, pizza, pasta, wrap, spring roll, momos, chaap, ਹੋਰ ਵੀ ਬਹੁਤ ਤਰ੍ਹਾਂ ਦੀ ਆਈਟਮਾਂ ਹੈਗੀਆਂ ਸਾਡੇ ਕੋਲ। ਸਨੈਕਸ ਦੇ ਵਿੱਚ ਹੈਗੀ ਆ ਆਈਟਮਾਂ।
ਬੱਚਿਆਂ ਦੇ ਲਈ ਇਹ ਗੱਲ ਕਰੀਏ ਆਪਾਂ, ਬੱਚਿਆਂ ਦੇ ਲਈ ਕੋਈ ਕੀ ਸਪੈਸ਼ਲ ਇੱਥੇ ਰੱਖਿਆ?
ਬੱਚਿਆਂ ਦੀ ਆਪਣੇ ਸਭ ਤੋਂ ਵਧੀਆ ਅੱਜ ਕੱਲ੍ਹ ਜਿਹੜਾ ਆਲੂ ਸਨੈਕਸ ਹੁੰਦੇ, ਆਲੂ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਆਈਟਮਾਂ ਹੈਗੀ ਵਾ। ਨਗਟਸ ਹੈਗੇ ਆ, ਚੀਜ਼ ਸਮੋਸਾ ਹੁੰਦੇ ਬੱਚਿਆਂ ਲਈ, ਸਮਾਈਲੀਜ਼ ਹੈਗੇ ਆ। ਉਸ ਤੋਂ ਬਾਅਦ ਜਿੱਦਾਂ ਬੱਚੇ ਬਰਗਰ ਖਾਂਦੇ, ਨੂਡਲ ਨਹੀਂ ਖਾਂਦੇ ਕਈ, ਉਹਨਾਂ ਲਈ ਆਪਾਂ ਸੈਲਡ ਬਰਗਰ ਰੱਖੇ ਆ। ਸਿੰਪਲ ਬਰਗਰ ਦੇ ਵਿੱਚ ਆਪਣਾ ਸਿਰਫ ਅਨੀਅਨ ਤੇ ਟਿੱਕੀ ਹੁੰਦੀ, ਬਹੁਤ ਟੇਸਟੀ ਉਹਦਾ ਵਧੀਆ ਹੈਗਾ ਜਿੱਦਾਂ। ਸਰ, ਆਪਣਾ ਸਪੈਸ਼ਲ ਪੀਜ਼ਾ ਵਾ ਜੀ।
Special pizza?
ਹਾਂਜੀ।
ਇਹ ਕਿੰਨੀ ਕੋਸਟ ਆ, ਕਿੰਨੇ ਦਾ ਹੈ
ਸਰ, ਇਹ ਆਪਣਾ ਸਿਰਫ 200 ਰੁਪਏ ਦੇ ਵਿੱਚ ਹੈਗਾ। 8 ਇੰਚੀ ਪੀਜ਼ਾ ਇਹ ਸਰ। ਇਹ 8 ਇੰਚੀ ਪੀਜ਼ਾ ਸਰ 200 ਰੁਪਏ ਦੇ ਵਿੱਚ ਆ, ਜੋ ਕਿ ਮਾਰਕੀਟ ਦੇ ਵਿੱਚ 300 ਜਾਂ 350 ਰੁਪਏ ਦਾ ਪ੍ਰਾਈਸ ਆਉਂਦਾ ਵਾ। ਆਪਣਾ ਸਿਰਫ 200 ਰੁਪਏ ਦੇ ਵਿੱਚ ਆ। ਹਰੇਕ ਤਰ੍ਹਾਂ ਦੀ ਚੀਜ਼ ਪਾਈ ਹੈ, ਜਿੱਦਾਂ ਅਨੀਅਨ ਹੋ ਗਿਆ, ਕੈਪਸੀਕਮ ਹੋ ਗਿਆ, bell pepper, tomato, paneer, mushroom, sweet corns ਹੁੰਦਾ ਵਾ। ਚੀਜ਼ੀ ਪੀਜ਼ਾ ਹੁੰਦਾ, ਅਮੂਲ ਦੀ ਆਪਣੀ ਫਰੈਸ਼ ਮੋਜ਼ਰੇਲਾ ਚੀਜ਼ ਹੁੰਦੀ ਇਹਦੇ ਵਿੱਚ।
ਦੇਖੋ ਜੀ, ਅਸੀਂ ਡੇਲੀ ਬੱਚੇ ਆਉਂਦੇ ਆ, ਖਾਂਦੇ ਆ ਤੇ ਇਹਨੂੰ ਵਧੀਆ ਇੰਜੋਏ ਕਰਦੇ ਆ। ਮੁੰਡੇ ਨੇ ਮਿਹਨਤ ਕੀਤੀ ਔਰ ਟੇਸਟ ਮੈਂ ਪਹਿਲਾਂ ਵੀ ਟੇਸਟ ਕੀਤਾ, ਤੁਹਾਡੇ ਸਾਹਮਣੇ ਵੀ ਟੇਸਟ ਕਰਕੇ ਦਿਖਾ ਦਿੰਦਾ।
ਅੱਜ ਆਪਾਂ ਟੇਸਟ ਕਰਦੇ ਹਾਂ।
ਮਤਲਬ ਚੀਜ਼ ਬਹੁਤ ਵਧੀਆ।
ਆਓ ਭਾਈ ਤੁਸੀਂ।
ਇਹ ਫੂਡ ਜੰਕਸ਼ਨ ਜਿਹੜਾ ਹੈਗਾ ਨਾ, ਅਸੀਂ ਤਾਂ ਪਹਿਲਾਂ ਵੀ ਐਵੇਂ ਕਹੀਏ ਟੇਸਟ ਕਰ ਚੁੱਕੇ ਹਾਂ। ਟੇਸਟ ਦਾ ਇਹਦਾ ਟੱਚਵੁੱਡ ਬਹੁਤ, ਜਿੱਦਾਂ ਕਹਿ ਲਓ ਕਿ ਬਾਕੀਆਂ ਨਾਲੋਂ ਡਿਫਰੈਂਟ ਆ, ਟੇਸਟ ਪ੍ਰੋਪਰ ਹੈਗਾ। ਸਾਡੇ ਛੋਟੇ ਬੱਚੇ ਆਂਦੇ, ਸਾਰੇ ਸ਼ੇਕ ਸ਼ੂਕ ਇੱਥੋਂ ਪੀ ਕੇ ਜਾਂਦੇ ਆ। ਇੱਕ ਨਾਲ ਮਾਰਕੀਟ ਨਾਲੋਂ ਰੇਟ ਬੜਾ ਘੱਟ ਆ ਤੇ ਇੱਕ ਵੱਡੀ ਗੱਲ ਸਫਾਈ ਦਾ ਕੰਮ ਆ। ਮੇਨ ਤਾਂ ਦੇਖੋ ਦੋ ਚੀਜ਼ਾਂ ਇਹੀ ਆਪਾਂ ਨੂੰ ਚਾਹੀਦੀਆਂ, ਪੈਸੇ ਘੱਟ ਆ, ਚੀਜ਼ ਵਧੀਆ ਮਿਲਦੀ ਪਈ।
ਆਪਣੇ ਤੋਂ ਸ਼ੇਕਸ ਹੈਗੇ ਸਾਰੇ ਤਰ੍ਹਾਂ ਦੇ, ਸਟ੍ਰਾਬੇਰੀ ਸ਼ੇਕ ਹੈਗਾ, ਬਟਰਸਕੋਚ ਹੈਗਾ, ਕਿਟਕੈਟ, ਓਰੀਓ। ਇੱਕ ਆਪਣਾ ਸਪੈਸ਼ਲ ਸ਼ੇਕ ਹੈ ਜਿਹੜਾ ਪੀਨਟ ਬਟਰ ਸ਼ੇਕ, ਜਿਮ ਵਾਲੇ ਇਹਨੂੰ ਬਹੁਤ ਲਾਈਕ ਕਰਦੇ ਆ। ਅਸੀਂ ਜਿਮ ਵਾਲਿਆਂ ਨੂੰ ਦੇਖਦੇ ਹੋਏ ਉਹਨਾਂ ਦੀ ਡਿਮਾਂਡ ਨਾਲ ਇੱਕ ਸ਼ੇਕ ਸ਼ੁਰੂ ਕੀਤਾ, ਸਪੈਸ਼ਲ ਪੀਨਟ ਬਟਰ ਸ਼ੇਕ।
ਨਕੋਦਰ ਇਲਾਕੇ ਦੇ ਚਰਸੀ ਗੇਟ, ਚਰਸੀ ਗੇਟ ਦੀਆਂ ਤਸਵੀਰਾਂ ਆ ਸਬਜ਼ੀ ਮੰਡੀ ਦੇ ਬਿਲਕੁਲ ਦਿਖਾ ਰਹੇ ਹਾਂ ਤੁਹਾਨੂੰ। ਇੱਥੇ ਇੱਕ ਖਾਣ ਪੀਣ ਦਾ ਬਹੁਤ ਵਧੀਆ ਜਾਣੀ ਕਿ ਮੌਕਾ ਤੁਹਾਨੂੰ ਮਿਲ ਗਿਆ। ਤੁਸੀਂ ਪੀਜ਼ਾ ਖਾਣਾ ਹੋਵੇ, ਨਿਊਡਲ ਖਾਣੇ ਹੋਣ, ਸੈਂਡਵਿਚ ਖਾਣੇ ਹੋਣ, ਇੱਕ ਬਹੁਤ ਵਧੀਆ ਸ਼ੌਪ ਤੇ ਤੁਹਾਨੂੰ ਲੈ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਨਾਲ ਉੱਥੇ ਕੀ ਕੀ ਮਿਲਦਾ ਆ। ਤੁਸੀਂ ਉੱਥੇ ਹੋਮ ਡਿਲੀਵਰੀ ਵੀ ਕਰ ਸਕਦੇ ਹੋ, ਤੁਹਾਡੇ ਘਰ ਦੇ ਵਿੱਚ ਵੀ ਸਮਾਨ ਮਿਲ ਸਕਦਾ ਵਾ। ਇਹ ਬਹੁਤ ਇੱਕ ਸ਼ਹਿਰ ਦੇ ਵਿੱਚ ਆਪਣੇ ਇੱਕ ਸ਼ੌਪ ਜਿਹੜੀ ਦੁਕਾਨ ਖੁੱਲ ਚੁੱਕੀ ਆ, ਜਿਹਦਾ ਨਾਂ ਆ।
Food junction. Food junction ਦੁਕਾਨ ਇੱਥੇ ਖੁੱਲ੍ਹ ਚੁੱਕੀ ਆ। ਆਓ ਤੁਹਾਨੂੰ ਲੈ ਚੱਲਦੇ ਆ ਨਾਲ ਔਰ ਦਿਖਾਉਂਦੇ ਆ ਉੱਥੇ ਕੀ ਕੀ ਮਿਲਦਾ ਆ ਤੇ ਕੀ ਕੀ ਤੁਹਾਡੇ ਖਾਣ ਦੇ ਲਈ ਇੱਥੇ ਮਿਲ ਸਕਦਾ ਵਾ। ਜੰਕਸ਼ਨ ਤੇ ਲੈ ਕੇ ਆਏ ਆ ਤੁਹਾਨੂੰ ਸਰਾਫਾ ਬਾਜ਼ਾਰ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਫੂਡ ਜੰਕਸ਼ਨ, ਇੱਕ ਵਧੀਆ ਖਾਣ ਪੀਣ ਦਾ ਸਟਾਈਲ। ਤੁਸੀਂ ਪਾਸਤਾ ਖਾਓ ਇੱਥੋਂ, ਸੈਂਡਵਿਚ ਖਾਓ, ਮੈਗੀ ਖਾਓ, ਕੋਈ ਸ਼ੇਕ ਪੀਓ, ਸਾਰਾ ਕੁਝ ਇੱਥੇ ਤੁਹਾਨੂੰ ਮਿਲੇਗਾ, ਬਹੁਤ ਘੱਟ ਰੇਟ ਤੇ ਮਿਲੇਗਾ। ਤੁਹਾਡੇ ਆਪਣੇ ਨਕੋਦਰ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ, ਬਹੁਤ ਵਧੀਆ ਇੱਕ ਦੁਕਾਨ ਜਿਹੜੀ ਇੱਥੇ ਤੁਹਾਡੇ ਬਾਜ਼ਾਰ ਦੇ ਵਿੱਚ, ਸਰਾਫਾ ਬਾਜ਼ਾਰ ਦੇ ਵਿੱਚ ਖੁੱਲ੍ਹੀ ਆ। ਮੈਂ ਇੱਥੇ ਓਨਰ ਨਾਲ ਵੀ ਗੱਲਬਾਤ ਕਰਾਂਗਾ, ਇੱਥੇ ਕੁਝ ਆਪਾਂ ਬਣਾ ਕੇ ਇਹਨਾਂ ਕੋਲ ਖਾਵਾਂਗੇ ਵੀ, ਇਹਦੀ ਟਰਾਈ ਵੀ ਕਰਾਂਗੇ। ਇਹ ਫੂਡ ਜੰਕਸ਼ਨ, ਮੈਂ ਇੱਕ ਵਾਰ ਫੇਰ ਬਾਰ-ਬਾਰ ਦੱਸ ਰਿਹਾ ਵਾਂ, ਸਰਾਫਾ ਬਾਜ਼ਾਰ ਦੇ ਵਿੱਚ ਖੜ੍ਹੇ ਆ, ਫੂਡ ਜੰਕਸ਼ਨ ਇੱਥੇ ਹੈ। ਅਭੀ ਅਰੋੜਾ ਇੱਥੇ ਦੇ ਓਨਰ ਨੇ, ਇਹਨਾਂ ਦਾ ਮੋਬਾਈਲ ਨੰਬਰ ਇੱਥੇ ਲਿਖਿਆ 7626966585। ਮੀਨੂ ਬਹੁਤ ਤਕੜਾ, ਮੀਨੂ ਵੀ ਬੜਾ ਵੱਡਾ ਆ, ਬਹੁਤ ਸਿੰਪਲ ਸਿੰਪਲ ਰੇਟ ਹੈ ਇੱਥੇ, ਬਹੁਤ ਘੱਟ ਰੇਟ ਆ। ਦੇਖੋ ਜਿੱਦਾਂ ਮੈਂ ਦਿਖਾ ਦੇਵਾਂ, ਸਿੰਪਲ ਬਰਗਰ 29, ਸਿਰਫ 29 ਰੁਪਏ ਦਾ, ਪੰਜਾਬੀ ਬਰਗਰ ਸਿਰਫ 39 ਰੁਪਏ ਦਾ, ਮੱਖਣੀ ਬਰਗਰ 49 ਦਾ, 49 ਰੁਪਏ ਦਾ। ਪਨੀਰ ਦੀਆਂ ਆਈਟਮਾਂ ਆ, ਪਾਸਤੇ ਦੀਆਂ ਆਈਟਮਾਂ ਆ, ਬਹੁਤ ਸਾਰੀਆਂ ਆਈਟਮਾਂ ਆ, ਨਿਊਡਲ ਆ, ਰਾਈਸ ਬਾਊਲ ਆ, ਗਾਰਲਿਕ ਬ੍ਰੈਡ ਆ, ਮੋਮੋਜ਼ ਆ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਖਾਣ ਦੇ ਲਈ ਮਿਲੇਗੀ। ਇੱਕ ਵਾਰ ਆਓਗੇ ਤੇ ਬਾਰ-ਬਾਰ ਆਓਗੇ। ਮੈਂ ਇੱਥੇ ਥੋੜ੍ਹੀ ਜਿਹੀ ਓਨਰ ਨਾਲ ਗੱਲ ਕਰਾਂਗਾ ਕੀ ਤਜਰਬਾ ਆ, ਕਿਉਂਕਿ ਤਜਰਬੇ ਤੋਂ ਬਗੈਰ ਕੋਈ ਵੀ ਕੰਮ। ਇੱਥੇ ਮੇਰੇ ਭਾਈ ਲੱਗੇ ਨੇ, ਮੇਰੇ ਖਿਆਲ ਕੁਛ ਤਿਆਰੀ ਕਰਨ ਲੱਗੇ ਨੇ। ਸਾਫ ਸਫਾਈ ਦਾ ਪੂਰਾ ਧਿਆਨ ਆ।
ਨਾਂ ਜਾਣ ਸਕਦਾ ਜੀ?
ਮੇਰਾ ਨਾਮ ਅਭਿਨਵ ਅਰੋੜਾ ਜੀ।
ਅਭਿਨਵ ਅਰੋੜਾ। ਇਹ ਕੀ ਤਿਆਰ ਕਰ ਰਹੇ ਹੋ ਇਸ ਵਕਤ?
ਸਰ, ਇਹ ਮੈਂ ਪੀਜ਼ਾ ਤਿਆਰ ਕਰ ਰਿਹਾ ਵਾਂ। ਆਪਣਾ ਫਰੈਸ਼ ਡੋ ਹੁੰਦਾ ਵਾ। ਆਪਣੇ ਦੇਖਦਾ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਮੈਦੇ ਦਾ ਡੋ ਹੁੰਦਾ ਜਿਹੜਾ ਪੀਜ਼ਾ ਆਮ ਲੋਕ ਤੋਂ ਮਿਲਦਾ। ਅਸੀਂ ਆਪਣਾ ਸਪੈਸ਼ਲ ਤਿਆਰ ਕੀਤਾ ਆਟੇ ਦਾ ਪੀਜ਼ਾ, ਜਿਹੜਾ ਕਿ ਬਿਲਕੁਲ ਹੈਲਦੀ ਹੁੰਦਾ। ਇੱਕ ਤਾਂ ਕਿਸੇ ਨੂੰ ਕੋਈ ਨੁਕਸਾਨ ਨਹੀਂ ਕਰਦਾ ਆਟਾ। ਆਪਾਂ ਉਹ ਵਾਲਾ ਬੇਸ ਤਿਆਰ ਕੀਤਾ ਉਹਦਾ ਪੀਜ਼ਾ, ਜਿਹੜਾ ਇੱਕਦਮ ਬਹੁਤ ਵਧੀਆ ਪੀਜ਼ਾ ਬਣਾਉਂਦੇ ਆਪਾਂ ਉਹਦਾ। ਇਹ ਆਪਾਂ ਹੁਣ ਪੀਜ਼ਾ ਬਣਾਉਣ ਜਾ ਰਹੇ ਹਾਂ ਆਟੇ ਬੇਸ ਦਾ।
ਆਟੇ ਬੇਸ ਦਾ ਪੀਜ਼ਾ ਬਣਾ ਰਹੇ ਆ, ਜਾਣੀ ਕਿ ਤੁਹਾਡਾ ਕਹਿਣ ਦਾ ਮਤਲਬ ਆ ਜ਼ਿਆਦਾਤਰ ਪੀਜ਼ਾ ਮੈਦੇ ਦਾ ਬਣਾਉਂਦੇ ਆ, ਮੈਦੇ ਦਾ ਬਣਾਉਂਦੇ ਆ, ਤੁਸੀਂ ਆਟੇ ਦਾ ਪੀਜ਼ਾ ਬਣਾਉਣ ਜਾ ਰਹੇ ਹੋ। ਇਹ ਹੋਰ ਕਿਹੜੀ ਕਿਹੜੀਆਂ ਆਈਟਮਾਂ ਤੁਹਾਡੇ ਕੋਲ ਇੱਥੇ?
ਸਾਡੇ ਕੋਲ ਬਰਗਰ ਆ, ਸੈਂਡਵਿਚ ਆ, pizza, pasta, wrap, spring roll, momos, chaap, ਹੋਰ ਵੀ ਬਹੁਤ ਤਰ੍ਹਾਂ ਦੀ ਆਈਟਮਾਂ ਹੈਗੇ ਸਾਡੇ ਕੋਲ। ਸਨੈਕਸ ਦੇ ਵਿੱਚ ਹੈਗੀ ਆ ਆਈਟਮਾਂ।
ਜੀ, ਗਾਰਲਿਕ ਬ੍ਰੈਡ ਵੀ ਮਿਲ
ਗਾਰਲਿਕ ਬ੍ਰੈਡ, ਚੀਜ਼ ਸਮੋਸਾਸ ਹੁੰਦੇ ਆ, ਫਰੈਂਚ ਫਰਾਈਜ਼ ਹੁੰਦੇ ਆ, ਆਪਣੇ ਨਗਟਸ ਹੁੰਦੇ ਆ।
ਬੱਚਿਆਂ ਦੇ ਲਈ ਇਹ ਗੱਲ ਕਰੀਏ ਆਪਾਂ, ਬੱਚਿਆਂ ਦੇ ਲਈ ਕੋਈ ਕੀ ਸਪੈਸ਼ਲ ਇੱਥੇ ਰੱਖਿਆ?
ਬੱਚਿਆਂ ਦੀ ਆਪਣੇ ਸਭ ਤੋਂ ਵਧੀਆ ਅੱਜ ਕੱਲ੍ਹ ਜਿਹੜਾ ਆਲੂ ਸਨੈਕਸ ਹੁੰਦੇ, ਆਲੂ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਆਈਟਮਾਂ ਹੈਗੀ ਵਾ। ਨਗਟਸ ਹੈਗੇ ਆ, ਚੀਜ਼ ਸਮੋਸਾ ਹੁੰਦੇ ਬੱਚਿਆਂ ਲਈ, ਸਮਾਈਲੀਜ਼ ਹੈਗੇ ਆ। ਉਸ ਤੋਂ ਬਾਅਦ ਜਿੱਦਾਂ ਬੱਚੇ ਬਰਗਰ ਖਾਂਦੇ, ਨੂਡਲ ਨਹੀਂ ਖਾਂਦੇ ਕਈ, ਉਹਨਾਂ ਲਈ ਆਪਾਂ ਸੈਲਡ ਬਰਗਰ ਰੱਖੇ ਆ। ਸਿੰਪਲ ਬਰਗਰ ਦੇ ਵਿੱਚ ਆਪਣਾ ਸਿਰਫ ਅਨੀਅਨ ਤੇ ਟਿੱਕੀ ਹੁੰਦੀ, ਬਹੁਤ ਟੇਸਟੀ ਉਹਦਾ ਵਧੀਆ ਹੈਗਾ ਜਿੱਦਾਂ ਸਿੰਪਲ ਬਰਗਰ ਦੇ ਵਿੱਚ ਹੀ।
ਪੂਰਾ ਨਾਮ ਦੱਸਿਓ ਆਪਣਾ ਪਹਿਲਾਂ।
ਅਭਿਨਵ ਅਰੋੜਾ।
ਇਹਦਾ ਸ਼ਾਪ ਦਾ ਨਾਮ ਹੈ?
ਫੂਡ ਸ਼ੋਪ ਦਾ ਨਾਮ ਹੈਗਾ ਫੂਡ ਜੰਕਸ਼ਨ ਮੇਰੀ ਦਾ।
Food junction.
ਹਾਂਜੀ।
ਇਹ ਤਜਰਬੇ ਦੀ ਇਹ ਗੱਲ ਕਰ ਰਹੀ ਹੈ, ਤਜਰਬਾ ਕਿੰਨਾ ਤੇ
ਤਜਰਬਾ ਜੀ ਮੈਨੂੰ 3 ਤੋਂ 4 ਸਾਲ ਹੋ ਗਏ ਕੰਮ ਕਰਦੇ ਨੇ। ਪਹਿਲਾਂ ਇਹ ਹੁਣ ਖੁਦ ਦਾ ਮੈਂ ਆਪਣਾ ਪਿਛਲੇ ਮੰਥ ਸਟਾਰਟ ਕੀਤਾ 12 ਤਰੀਕ ਨੂੰ। ਬਹੁਤ ਵਧੀਆ ਰਿਸਪੌਂਸ ਮਿਲਿਆ ਵਾ। ਮੈਂ ਪਹਿਲਾਂ ਹੋਟਲ ਮੈਨੇਜਮੈਂਟ ਕੀਤੀ ਆ, ਉਸ ਤੋਂ ਬਾਅਦ ਮੇਰਾ 3 ਸਾਲ ਦਾ ਐਕਸਪੀਰੀਅੰਸ ਹੈਗਾ ਵਾ। ਹੁਣ ਮੈਂ ਆਪਣਾ ਤਿਆਰ ਕੀਤਾ ਕੰਮ, ਖੁਦ ਦਾ ਕਨਸੈਪਟ ਸ਼ੁਰੂ ਕੀਤਾ ਵਾ ਤੇ ਬਹੁਤ ਵਧੀਆ ਕਿਰਪਾ ਬਾਬੇ ਦੀ ਕੰਮ ਚੱਲ ਰਿਹਾ ਵਾ।
ਬਹੁਤ ਕਹਿੰਦੇ ਕਿਰਪਾ ਜੀ, ਕੰਮ ਚੱਲ ਪਿਆ। ਸਰਾਫਾ ਬਾਜ਼ਾਰ ਦੇ ਵਿੱਚ ਖੜੇ ਆ ਇਸ ਵਕਤ ਫੂਡ ਜੰਕਸ਼ਨ ਤੇ। ਪੀਜ਼ਾ ਤਿਆਰ ਕਰ ਰਹੇ ਨੇ। ਪੀਜ਼ਾ ਇੱਕ ਆਰਡਰ ਵੀ ਮੇਰੇ ਖਿਆਲ ਫੋਨ ਤੇ ਕੋਈ ਨਾ ਕੋਈ ਆ ਰਿਹਾ ਇਹਨਾਂ ਨੂੰ। ਭਾਜੀ, ਜੇ ਆਪਣਾ ਹੋਮ ਡਿਲੀਵਰੀ ਹੋਵੇ ਤਾਂ ਨਕੋਦਰ ਦੇ ਵਿੱਚ?
ਹਾਂਜੀ ਭਾਜੀ, ਜੇ ਆਪਣਾ 300 ਦਾ ਆਰਡਰ ਹੋਊਗਾ, ਉਸ ਤੋਂ ਅਬਵ ਫੇਰ ਆਪਾਂ ਫ੍ਰੀ ਹੋਮ ਡਿਲੀਵਰੀ ਵੀ ਕਰਦੇ ਹਾਂ। ਲੋਕਲ 3 ਕਿਲੋਮੀਟਰ ਦੇ ਅੰਦਰ ਫ੍ਰੀ ਡਿਲੀਵਰੀ ਆ ਆਪਣੀ।
ਘੱਟ ਤੋਂ ਘੱਟ ਆਈਟਮ ਜੇ ਕਿੱਥੋਂ ਸ਼ੁਰੂ ਕਰ ਦਈਏ? ਮੈਂ ਤਾਂ ਵੈਸੇ ਦੇਖ ਲਿਆ 29।
ਆਪਣੀ 29 ਤੋਂ ਆਈਟਮ ਸ਼ੁਰੂ ਆ ਜੀ। ਇਸ ਤੋਂ ਸ਼ੁਰੂ, ਇਸ ਤੋਂ ਵੀ ਘੱਟ ਵੀ ਆਪਣੇ ਹੈਗੀ 19 ਰੁਪਏ ਦਾ ਇੱਕ ਪੀਸ ਚਾਂਪ ਦਾ ਸਿਰਫ।
19 ਰੁਪਏ ਦਾ।
ਉਹਦੀ 50 ਰੁਪਏ ਦੀ ਪਲੇਟ ਹੁੰਦੀ ਹੈ, ਤਿੰਨ ਪੀਸ ਹੁੰਦੇ ਆ। ਆਪਾਂ ਜੇ ਕਿਸੇ ਨੇ ਇੱਕ ਪੀਸ ਵੀ ਲੈਣਾ, 19 ਰੁਪਏ ਦੇ ਵਿੱਚ ਆਪਾਂ ਦੇਵਾਂਗੇ।
ਠੀਕ, ਚਲੋ ਹੁਣ ਪੀਜ਼ਾ ਬਣਾ ਰਹੇ ਹੋ?
ਹਾਂਜੀ, ਪੀਜ਼ਾ ਬਣਾ ਰਹੇ ਆਪਾਂ ਸਪੈਸ਼ਲ ਪੀਜ਼ਾ। ਤੁਹਾਨੂੰ ਟਰਾਈ ਕਰਾਉਂਦੇ ਪਹਿਲਾਂ ਆਪਾਂ, ਕਸਟਮਰ ਦਾ ਵੀ ਆਰਡਰ ਆ, ਪਰ ਤੁਹਾਨੂੰ ਵੀ ਟਰਾਈ ਕਰਾਉਂਦੇ ਪਹਿਲਾਂ, ਦੇਖੋ ਕਿੱਦਾਂ ਲੱਗਦਾ ਤੁਹਾਨੂੰ।
ਅਭੀ ਜੀ, ਕਿਹੜਾ ਪੀਜ਼ਾ ਹੈ?
ਇਹ ਸਰ ਆਪਣਾ ਸਪੈਸ਼ਲ ਪੀਜ਼ਾ ਵਾ ਜੀ।
Special pizza.
ਹਾਂਜੀ।
ਇਹ ਕਿੰਨੀ ਕੋਸਟ ਆ, ਕਿੰਨੇ ਦਾ ਹੈ ਇਹ?
ਸਰ, ਇਹ ਆਪਣਾ ਸਿਰਫ 200 ਰੁਪਏ ਦੇ ਵਿੱਚ ਹੈਗਾ। 8 ਇੰਚੀ ਪੀਜ਼ਾ ਇਹ ਸਰ। ਇਹ 8 ਇੰਚੀ ਪੀਜ਼ਾ ਸਰ 200 ਰੁਪਏ ਦੇ ਵਿੱਚ ਹੈ, ਜੋ ਕਿ ਮਾਰਕੀਟ ਦੇ ਵਿੱਚ 300 ਜਾਂ 350 ਰੁਪਏ ਦਾ ਪ੍ਰਾਈਸ ਆਉਂਦਾ ਵਾ। ਆਪਣਾ ਸਿਰਫ 200 ਰੁਪਏ ਦੇ ਵਿੱਚ ਆ। ਇਹਦੇ ਵਿੱਚ ਹਰੇਕ ਤਰ੍ਹਾਂ ਦੀ ਚੀਜ਼ ਪਾਈ ਹੈ, ਜਿੱਦਾਂ ਅਨੀਅਨ ਹੋ ਗਿਆ, ਕੈਪਸੀਕਮ ਹੋ ਗਿਆ, bell pepper, tomato, paneer, mushroom, sweet corns ਹੁੰਦਾ ਵਾ। ਚੀਜ਼ੀ ਪੀਜ਼ਾ ਹੁੰਦਾ, ਅਮੂਲ ਦੀ ਆਪਣੀ ਫਰੈਸ਼ ਮੋਜ਼ਰੇਲਾ ਚੀਜ਼ ਹੁੰਦੀ ਇਹਦੇ ਵਿੱਚ।
ਕੋਈ ਲਿਕੁਇਡ ਚੀਜ਼ ਨਹੀਂ ਆਪਾਂ ਯੂਜ਼ ਕਰਦੇ।
ਪੀਜ਼ਾ ਸਟਾਰਟ ਕਿੱਥੋਂ ਹੁੰਦਾ ਹੈ ਜੀ ਆਪਾਂ?
ਪੀਜ਼ਾ ਸਿਰਫ ਸਟਾਰਟ ਆਪਣਾ 59 ਤੋਂ ਹੈ ਜੀ।
59 ਤੋਂ।
ਸਿੰਗਲ ਟੋਪਿੰਗ ਪੀਜ਼ਾ ਜਿਹੜਾ ਆਪਣਾ 59 ਦਾ ਜੀ ਉਹ।
ਤੇ ਕਿੱਥੇ ਤੱਕ ਹੁੰਦਾ ਖਤਮ?
ਇਹ ਆਪਣਾ ਲਾਸਟ 300 ਰੁਪਏ ਤੱਕ, 250 ਰੁਪਏ ਤੱਕ ਹੈਗਾ ਜੀ ਪੀਜ਼ਾ।
ਮੇਰੇ ਪਿੱਛੇ ਭਾਜੀ ਖੜੇ। ਭਾਜੀ, ਇੱਧਰ ਆਈਓ ਜਰਾ, ਇੱਧਰ ਆਈਓ ਜਰਾ, ਕਿ ਤੁਹਾਡੇ ਨਾਲ ਵੀ ਥੋੜੀ ਜਿਹੀ ਗੱਲ ਕਰੀਏ।
ਹਾਂਜੀ।
ਹਾਂ, ਗੱਲ ਵੀ ਕਰਾਂਗੇ। ਭਾਈ, ਕੀ ਨਾਂ ਜੀ ਤੁਹਾਡਾ?
ਹਾਂ, ਸਰ ਦਾ ਆਰਡਰ ਇਹਨਾਂ ਦਾ।
ਮੇਰਾ ਨਾਂ ਜੀ ਪ੍ਰਿੰਸ।
ਪ੍ਰਿੰਸ, ਫੂਡ ਜੰਕਸ਼ਨ ਹੈ ਜਿਹੜਾ ਤੁਹਾਡੇ ਲਾਗੇ ਖੁੱਲਿਆ, ਕਿਸ ਤਰ੍ਹਾਂ ਹੈ?
ਦੇਖੋ ਜੀ, ਅਸੀਂ ਡੇਲੀ ਬੱਚੇ ਆਉਂਦੇ ਆ, ਖਾਂਦੇ ਆ ਅਤੇ ਇਹਨੂੰ ਵਧੀਆ ਇੰਜੋਏ ਕਰਦੇ ਆ। ਮੁੰਡੇ ਨੇ ਮਿਹਨਤ ਕੀਤੀ ਔਰ ਟੇਸਟ ਮੈਂ ਪਹਿਲਾਂ ਵੀ ਟੇਸਟ ਕੀਤਾ, ਤੁਹਾਡੇ ਸਾਹਮਣੇ ਵੀ ਟੇਸਟ ਕਰਕੇ ਦਿਖਾ ਦਿੰਦਾ।
ਅੱਜ ਆਪਾਂ ਟੇਸਟ ਕਰਦੇ ਹਾਂ ਭਾਜੀ ਦੇ।
ਮਤਲਬ ਚੀਜ਼ ਬਹੁਤ ਵਧੀਆ।
ਆਓ ਭਾਈ, ਤੁਸੀਂ ਵੀ ਆਓ। ਨਾਂ ਦੱਸਿਓ ਆਪਣਾ, ਕੀ ਹੈ?
ਮੇਰਾ ਨਾਮ ਹੈਗਾ ਜੀ ਅਭੀ।
ਅਭੀ।
ਹਾਂਜੀ।
ਇਹ ਵੀ ਅਭੀ ਤਾਂ ਤੁਸੀਂ ਵੀ ਅਭੀ, ਦੋ ਦੋ ਅਭੀ ਇਕੱਠੇ ਹੋ ਗਏ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿੱਦਾਂ ਟੇਸਟ ਆ?
ਨਹੀਂ, ਟੇਸਟ ਬਹੁਤ ਵਧੀਆ ਜੀ ਮੁੰਡੇ ਦਾ, ਟੇਸਟ ਬਹੁਤ ਵਧੀਆ।
ਖਾ ਕੇ ਦੱਸੋ ਨਾ ਪਹਿਲੇ।
ਹਾਂ, ਨਹੀਂ ਨਹੀਂ, ਟੇਸਟ ਬਹੁਤ ਵਧੀਆ ਮੁੰਡੇ ਟੇਸਟ, ਹਾਂਜੀ, ਟੇਸਟ ਬਹੁਤ ਵਧੀਆ।
ਖਾਓ, ਚੈੱਕ ਕਰੋ ਜਰਾ।
ਆ ਸਿੰਪਲ ਬਰਗਰ ਲਾਈਏ।
ਹਾਂਜੀ, ਇਹਨੂੰ ਥੋੜਾ ਜਿਹਾ ਟੇਸਟ ਕਰਕੇ ਦੇਖਾਂਗਾ ਮੈਂ। ਵਾਹ ਜੀ ਵਾਹ, ਕਿਆ ਨਜ਼ਾਰੇਦਾਰ ਆ, ਬਹੁਤ ਵਧੀਆ ਫੂਡ ਜੰਕਸ਼ਨ। ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿਆਂ, ਇਹ ਸਰਾਫਾਂ ਬਾਜ਼ਾਰ ਦਾ, ਸਬਜ਼ੀ ਮੰਡੀ ਦੇ ਬਿਲਕੁਲ ਨਜ਼ਦੀਕ ਆ। ਤੁਸੀਂ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਰਹਿੰਦੇ ਹੋ, ਲਾਗੇ ਲਾਗੇ ਰਹਿੰਦੇ ਹੋ, ਤੁਸੀਂ ਹੋਮ ਡਿਲੀਵਰੀ ਮੰਗਾ ਸਕਦੇ ਹੋ ਜਾਂ ਇੱਥੋਂ ਆ ਕੇ ਆਪਣੀ ਜਿਹੜੀ ਵੀ ਚੀਜ਼ ਲੈਣੀ ਆ, ਕੋਈ ਵੀ ਸਨੈਕਸ ਲੈਣਾ, ਇੱਥੋਂ ਤੁਹਾਨੂੰ ਮਿਲ ਸਕਦਾ। ਕੀ ਨਾ ਸਰ ਆਪਣਾ?
ਮੇਰਾ ਨਾਮ ਸੰਦੀਪ ਹੈ ਜੀ।
ਫੂਡ ਜੰਕਸ਼ਨ ਕਿਸ ਤਰ੍ਹਾਂ ਦਾ, ਇਹ ਪਹਿਲੇ ਚੈੱਕ ਕਰੋ ਜੀ।
ਟਿੱਕੀ ਵਾਲੀ ਛੋਟੀ ਛੋਟੀ ਟਿੱਕੀ ਵਾਲੇ।
ਦੇਖੋ ਜੀ, ਫੂਡ ਜੰਕਸ਼ਨ ਜਿਹੜਾ ਹੈਗਾ ਨਾ, ਅਸੀਂ ਤਾਂ ਪਹਿਲਾਂ ਵੀ ਐਵੇਂ ਕਹੀਏ ਟੇਸਟ ਕਰ ਚੁੱਕੇ ਹਾਂ।
ਜੀ।
ਟੇਸਟ ਦਾ ਇਹਦਾ ਟੱਚਵੁੱਡ ਬਹੁਤ ਜਿੱਦਾਂ ਕਹਿ ਲਓ ਕਿ ਬਾਕੀਆਂ ਨਾਲੋਂ ਡਿਫਰੈਂਟ ਆ, ਟੇਸਟ ਪ੍ਰੋਪਰ ਹੈਗਾ। ਸਾਡੇ ਛੋਟੇ ਬੱਚੇ ਆਉਂਦੇ, ਸਾਰੇ ਸ਼ੇਕ ਸ਼ੂਕ ਇੱਥੋਂ ਪੀ ਕੇ ਜਾਂਦੇ ਆ। ਇੱਕ ਨਾਲ ਮਾਰਕੀਟ ਨਾਲੋਂ ਰੇਟ ਬੜਾ ਘੱਟ ਆ ਤੇ ਇੱਕ ਵੱਡੀ ਗੱਲ ਸਫਾਈ ਦਾ ਕੰਮ ਆ। ਮੇਨ ਤਾਂ ਦੇਖੋ ਦੋ ਚੀਜ਼ਾਂ ਇਹੀ ਆਪਾਂ ਨੂੰ ਚਾਹੀਦੀਆਂ, ਪੈਸੇ ਘੱਟ ਆ, ਚੀਜ਼ ਵਧੀਆ ਮਿਲਦੀ ਪਈ ਆ।
ਬਿਲਕੁਲ ਜੀ। ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਇਲਾਕੇ ਨੂੰ?
ਨਕੋਦਰ ਵਾਸੀਆਂ ਨੂੰ ਇਹੀ ਕਹਿਣਾ, ਇੱਕ ਵਾਰੀ ਆਣ ਕੇ ਇੱਥੇ ਜ਼ਰੂਰ ਟੇਸਟ ਕਰੋ। ਇੱਕ ਵਾਰੀ ਆਣ ਕੇ ਬੱਚੇ ਨੂੰ ਮੌਕਾ ਦਿਓ, ਅੱਗੋਂ ਆਪਣੇ ਆਪਣੇ ਪੈਰਾਂ 'ਤੇ ਜਿੱਦਾਂ ਬਾਕੀ ਖੜੇ ਹੋਏ ਆ, ਇਹਨੂੰ ਵੀ ਖੜਾ ਕਰੋ। ਇਹਦਾ ਇੱਕ ਵਾਰੀ ਟੇਸਟ ਆਣ ਕੇ ਖੜਾ, ਬਲਕਿ ਟੇਸਟ ਕਰ ਚੀਜ਼ਾਂ ਦਾ ਕਰਾਓ ਤੇ ਇਹਦੀ ਚੀਜ਼ ਦੀ ਕੁਆਲਿਟੀ ਬਹੁਤ ਵਧੀਆ ਵਾ।
ਭਾਈ, ਟੇਸਟ ਵਾਈਜ਼ ਤਾਂ ਬਹੁਤ ਵਧੀਆ, ਕੁਆਲਿਟੀ ਵੀ ਬਹੁਤ ਵਧੀਆ। ਅਸੀਂ ਅੱਗੇ ਵੀ ਇਹਨਾਂ ਤੋਂ ਕਾਫੀ ਚੀਜ਼ਾਂ ਔਡਰ ਕਰੀ ਦੀ ਆ। ਟੇਸਟ ਵਾਈਜ਼ ਦੇਖਿਆ ਜਾਵੇ ਤਾਂ ਬੈਸਟ ਟੇਸਟ ਦੇ ਰਹੇ ਆ। ਬਾਕੀ ਤੁਸੀਂ ਸਾਡੇ ਭਾਈ ਕੋਲ ਪੁੱਛ ਲਓ।
ਟੇਸਟ ਬਹੁਤ ਵਧੀਆ ਭਾਜੀ ਇਹਦਾ। ਮੁੜ ਕੇ ਵੀ ਆਪਾਂ ਦੁਬਾਰਾ ਦੁਬਾਰਾ ਆਉਂਦੇ, ਇੱਥੇ ਹੀ ਆਈਦਾ ਬਸ ਸਭ ਤੋਂ ਪਹਿਲਾਂ।
ਸ਼ੇਕ ਆ ਰੈਡੀ ਆ। ਇਹ ਸਰ ਦਾ ਆਰਡਰ ਆ, ਸਰ ਹੁਣ ਤੁਹਾਨੂੰ ਦੱਸਣਗੇ ਟੇਸਟ ਕੀ ਹੈ ਇਹਦਾ।
ਠੀਕ ਹੈ ਜੀ।
ਸਰ ਪੀ ਕੇ ਦੇ।
ਟੇਸਟ ਤਾਂ ਚਲੋ ਵਧੀਆ ਹੀ ਹੈ, ਕਿਉਂਕਿ ਮੈਂ ਪਹਿਲਾਂ ਵੀ ਇਹਨਾਂ ਤੋਂ ਬਹੁਤ ਕੁਝ ਖਾਧਾ ਹੈ, ਕਿਉਂਕਿ ਮੈਂ ਦੋ ਚਾਰ ਚੀਜ਼ਾਂ ਇਹਨਾਂ ਤੋਂ ਪਹਿਲਾਂ ਹੀ ਮੰਗਾ ਚੁੱਕਾ ਹਾਂ। ਜਦੋਂ ਨਵਾਂ ਨਵਾਂ ਇਹਨਾਂ ਨੇ ਓਪਨ ਕੀਤਾ ਸੀਗਾ ਤੇ ਉਦੋਂ ਮੈਂ ਫਸਟ ਆਰਡਰ ਮੈਂ ਦੇ ਦਿੱਤਾ ਸੀਗਾ ਉਸੇ ਟਾਈਮ ਹੀ। ਤੇ ਫਸਟ ਮੇਰਾ ਆਰਡਰ ਸੀਗਾ ਬਰਗਰ ਦਾ, ਮੈਨੂੰ ਬਹੁਤ ਟੇਸਟ ਵਧੀਆ ਲੱਗਾ ਸੀਗਾ। ਤੇ ਜੋ ਆਪਾਂ ਮੈਕਡੋਨਲਡ ਦੇ ਵਿੱਚ ਲੱਭਦੇ ਆ ਚੀਜ਼ਾਂ, ਮੈਨੂੰ taste same as it is ਉਹੀ ਲੱਗਾ। ਜਿਹੜੀ ਚੀਜ਼ ਆਪਾਂ ਇੰਨੀ ਦੂਰ ਉੱਥੇ ਖਾਣ ਜਾਂਦੇ ਆ, ਆਪਾਂ ਨੂੰ ਇੱਥੇ ਕੋਲ ਮਿਲਦੀ ਵੀ, ਨਾਲੇ ਆਪਣੇ ਬਾਜ਼ਾਰ ਦੇ ਵਿੱਚ ਤਾਂ ਸੀਗਾ ਵੀ ਨਹੀਂ ਇੱਦਾਂ ਦਾ ਕੁਛ, ਕਿਉਂਕਿ ਖਾਣ ਪੀਣ ਵਾਲਾ ਆਪਾਂ ਦੇਖ ਸਕਦੇ ਹਾਂ ਆਸੇ ਪਾਸੇ ਕੋਈ ਵੀ ਨਹੀਂ ਹੈਗਾ। ਸੋ ਸਗੋਂ ਭਾਈ ਨੇ ਹੁਣ ਓਪਨ ਕੀਤਾ ਹੈ ਤੇ ਬਹੁਤ ਬੈਸਟ ਹੈ। ਤੇ ਇਹ ਹੈ ਕਿ ਚਲੋ ਬਾਜ਼ਾਰ ਵਾਲਿਆਂ ਨੂੰ ਵੀ ਇੱਕ ਖੁਸ਼ੀ ਦਾ ਮੌਕਾ ਮਿਲਿਆ ਕਿ ਚਲ ਖਾਣ ਪੀਣ ਦਾ, ਕਿ ਹਾਂ ਸਾਨੂੰ ਵੀ ਨੇੜੇ ਮਿਲ ਗਿਆ, ਕਿਤੇ ਦੂਰ ਨਾ ਜਾਣਾ ਪਵੇ।
ਸੋ ਚੀਜ਼ ਇਹਨਾਂ ਦੀ ਬੈਸਟ ਆ। ਮੈਂ ਕਿਉਂਕਿ ਜਿੰਨੀਆਂ ਵੀ ਖਾਧੀਆਂ ਆ, ਜਿੰਨੀਆਂ ਵੈਰਾਈਟੀਆਂ ਮੈਂ ਟੇਸਟ ਕੀਤੀਆਂ, ਮੈਨੂੰ ਸਾਰੀਆਂ ਏ ਕਲਾਸ ਲੱਗੀਆਂ। ਮੈਂ ਇਹ ਨਹੀਂ ਕਿ ਮੈਂ ਇਕੱਲੇ ਨੇ ਖਾਧੀਆਂ, ਮੈਂ ਅੱਗੇ ਨੂੰ ਵੀ ਬਹੁਤ ਜ਼ਿਆਦਾ ਰਿਕਮੈਂਡ ਕੀਤਾ, ਤਾਂ ਕੀਤਾ ਕਿਉਂਕਿ because ਚੀਜ਼ ਅੱਛੀ ਲੱਗੀ ਹੈ ਭਾਜੀ ਹੁਣ।
ਸਰ, ਤੁਸੀਂ ਸ਼ੇਕ ਜਿਹੜਾ ਆਰਡਰ ਕੀਤਾ ਹੈ, ਦੇਖਿਓ ਟੇਸਟ ਕਰਕੇ ਕਿੱਦਾਂ ਦਾ।
ਸ਼ੇਕ ਆਪਾਂ ਦੇਖ ਲੈਂਦੇ ਜੀ। ਬੈਸਟ, ਸੀਰੀਅਸਲੀ ਬੈਸਟ ਆ।
ਤੇ ਜੀ
ਮੈਂ ਇਹ ਨਹੀਂ ਕਹਿਣਾ ਮੈਂ ਐਵੇਂ ਕੋਈ
ਮੈਂ ਵੀ ਇਹ ਕਹਿੰਦਾ ਕਿ ਕੈਮਰੇ ਮੂਹਰੇ ਨਾ ਉੱਦਾਂ ਹੀ ਉੱਦਾਂ ਕਰਿਓ।
ਨਾ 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 ਨਾ, ਕੈਮਰੇ ਮੂਹਰੇ ਨਹੀਂ। ਮੈਂ ਇਹ ਕਹਿਣਾ ਸਾਰਿਆਂ ਨੂੰ, ਜੇ ਤੁਸੀਂ ਦੇਖ ਰਹੇ ਆ ਮੈਂ ਟੇਸਟ ਕਰ ਲਿਆ, ਤੁਸੀਂ ਖੁਦ ਆ ਕੇ ਟੇਸਟ ਕਰੋ, ਆਪਣਾ ਫੀਡਬੈਕ ਆਪ ਹੀ ਦਿਓ ਤੁਹਾਨੂੰ।
ਹਾਂਜੀ ਸਰ, ਆਪਣੇ ਕੋਲ ਸ਼ੇਕਸ ਹੈਗੇ ਸਾਰੇ ਤਰ੍ਹਾਂ ਦੇ। ਸਟ੍ਰਾਬੇਰੀ ਸ਼ੇਕ ਹੈਗਾ, ਬਟਰਸਕੋਚ ਹੈਗਾ, ਕਿਟਕੈਟ, ਓਰੀਓ। ਇੱਕ ਆਪਣਾ ਸਪੈਸ਼ਲ ਸ਼ੇਕ ਹੈ ਜਿਹੜਾ ਪੀਨਟ ਬਟਰ ਸ਼ੇਕ, ਜਿਮ ਵਾਲੇ ਇਹਨੂੰ ਬਹੁਤ ਲਾਈਕ ਕਰਦੇ ਆ। ਅਸੀਂ ਜਿਮ ਵਾਲਿਆਂ ਨੂੰ ਦੇਖਦੇ ਹੋਏ ਉਹਨਾਂ ਦੀ ਡਿਮਾਂਡ ਨਾਲ ਇੱਕ ਸ਼ੇਕ ਸ਼ੁਰੂ ਕੀਤਾ, ਸਪੈਸ਼ਲ ਪੀਨਟ ਬਟਰ ਸ਼ੇਕ। ਹੁਣ ਤੁਹਾਨੂੰ ਵੀ ਆਪਾਂ ਪੀਨਟ ਬਟਰ ਸ਼ੇਕ ਬਣਾ ਕੇ ਦਿਖਾਵਾਂਗੇ ਤੇ ਤੁਸੀਂ ਚੈੱਕ ਕਰਿਓ ਕਿਵੇਂ ਦਾ ਲੱਗਿਆ ਤੁਹਾਨੂੰ ਟੇਸਟ ਉਹਦਾ। ਸਰ, ਇੱਕ ਆਪਣੀ ਜਿਹੜੀ ਸ਼ੇਕ ਦੇ ਵਿੱਚ ਖਾਸੀਅਤ ਆ, ਆਪਾਂ ਉਹਦੇ ਵਿੱਚ ਨਾ ਕੋਈ ਸ਼ੂਗਰ ਐਡ ਕਰਦੇ, ਨਾ ਕੁਛ ਹੋ ਗਿਆ। ਆਪਾਂ ਸ਼ੇਕ ਬਣਾਉਂਦੇ ਆ, ਸਿਰਫ ਮਿਲਕ, ਫਰੈਸ਼ ਮਿਲਕ ਹੁੰਦਾ ਤੇ ਅਮੂਲ ਦੀ ਜਿਹੜੀ ਵਨੀਲਾ ਆਈਸਕ੍ਰੀਮ, ਉਹਦੇ ਨਾਲ ਆਪਾਂ ਉਹਨੂੰ ਸ਼ੇਕ ਨੂੰ ਰੈਡੀ ਕਰਦੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ।
ਤੇ ਭਾਜੀ, ਜੇ ਇੱਥੇ ਮਤਲਬ ਕਿਸੇ ਨੇ ਆਉਣਾ ਹੋਵੇ, ਨਜ਼ਦੀਕ ਕੀ ਪੈਂਦਾ ਤੁਹਾਡੇ?
ਆਪਣੇ ਸਬਜ਼ੀ ਮੰਡੀ ਤੋਂ ਅੰਦਰ ਸਰਾਫਾ ਬਾਜ਼ਾਰ ਦੇ ਵਿੱਚ ਹੈਗੀ ਆਪਣੀ ਸ਼ੋਪ ਆ ਜਿਹੜੀ ਲੈਸ ਵਾਲੀ ਸ਼ੋਪ ਦੇ ਬਾਹਰ, ਜਿੱਥੇ ਆਪਣੀ ਮੇਨ ਦੋ ਦੁਕਾਨਾਂ ਵੱਜਦੀਆਂ, ਪ੍ਰਿੰਸ ਟੇਲਰ ਜਾਂ ਸੁਨਿਆਰਾ ਬਾਜ਼ਾਰ, ਉਸ ਬਾਜ਼ਾਰ ਦੇ ਵਿੱਚ ਆਪਣਾ ਹੈਗਾ ਫੂਡ ਜੰਕਸ਼ਨ।
ਤੇ ਜਿਹੜੇ ਰੈਸਟੋਰੈਂਟ ਦਾ ਨਾਮ ਹੈਗਾ ਫੂਡ ਜੰਕਸ਼ਨ, ਇਹਦੀ ਤੁਹਾਡੀ ਟਾਈਮਿੰਗ ਕੀ ਹੈ ਜੀ?
ਹਾਂਜੀ। ਸਰ, ਆਪਾਂ ਸਵੇਰੇ ਇੱਥੇ 11 ਵਜੇ ਆਈਦਾ ਪੂਰੇ ਤੇ ਰਾਤ ਦੇ ਆਪਾਂ 10 ਵਜੇ ਤੱਕ ਹੁੰਦੇ ਆ। ਇਹਦੇ ਜਿਹੜਾ ਆਪਣਾ ਲਾਸਟ ਆਰਡਰ, ਪੂਰੇ 10 ਵਜੇ ਤੱਕ ਆਪਾਂ ਲਾਸਟ ਆਰਡਰ ਲਈਦਾ ਇਹਦਾ। ਸਵੇਰੇ 11 ਵਜੇ ਆਪਾਂ ਇੱਥੇ ਆ ਜਾਂਦੇ ਹਾਂ ਪੂਰੇ।
ਜਿਹੜੀ ਹੋਮ ਡਿਲੀਵਰੀ ਦਾ ਉਹਦਾ ਲਾਸਟ ਕੀ ਟਾਈਮ ਹੈ ਜੀ?
ਆਪਣਾ ਹੋਮ ਡਿਲੀਵਰੀ ਸਵੇਰੇ 11 ਵਜੇ ਤੋਂ ਸ਼ੁਰੂ ਹੋ ਕੇ 10 ਵਜੇ ਤੱਕ ਹੁੰਦੀ ਹੈ ਜੀ ਲਾਸਟ। ਜਦੋਂ ਮਰਜ਼ੀ 300 ਰੁਪਏ ਤੋਂ ਅਬਵ ਆਰਡਰ ਹੋਊਗਾ, ਜੇ 3 ਕਿਲੋਮੀਟਰ ਅੰਦਰ ਤਾਂ ਫ੍ਰੀ ਡਿਲੀਵਰੀ ਹੋਊਗੀ, ਜੇ 3 ਕਿਲੋਮੀਟਰ ਤੋਂ ਪਲੱਸ ਹੋਊਗਾ ਫਿਰ ਉਹਦੇ ਉਸ ਹਿਸਾਬ ਨਾਲ ਚਾਰਜਿਸ ਵੀ ਹੋਣਗੇ ਥੋੜ੍ਹੇ ਬਹੁਤੇ।
ਠੀਕ ਹੈ, ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਨਕੋਦਰ ਵਾਸੀਆਂ ਨੂੰ?
ਮੈਂ ਇਹੀ ਕਹੂੰਗਾ, ਜਿੰਨੇ ਵੀ ਏਕਤਾ ਲਹਿਰ ਨਿਊਜ਼ ਦੇਖ ਰਹੇ ਆ, ਇੱਕ ਵਾਰੀ ਜ਼ਰੂਰ ਆਓ, ਜ਼ਰੂਰ ਟੇਸਟ ਕਰੋ। ਮੇਰੇ ਕਹੇ 'ਤੇ ਵੀ ਤੇ ਏਕਤਾ ਲਹਿਰ ਵੱਲੋਂ ਵੀ ਆਓ ਸਾਰੇ ਜਣੇ, ਇੱਕ ਵਾਰੀ ਟੇਸਟ ਕਰੋ ਤੇ ਜੋ ਤੁਹਾਨੂੰ ਟੇਸਟ ਦੇ ਵਿੱਚ ਜਿੱਦਾਂ ਲੱਗਦਾ ਰਿਵਿਊ ਦਿਓ ਆ ਕੇ ਸਭ।
ਸਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਫੂਡ ਜੰਕਸ਼ਨ ਖੁੱਲਿਆ ਜੀ, ਜਿੱਥੇ ਤੁਸੀਂ ਪੀਜ਼ਾ ਟਰਾਈ ਕਰ ਸਕਦੇ ਹੋ। ਪੀਜ਼ਾ ਮੈਂ ਵੀ ਖਾ ਕੇ ਦੇਖਿਆ, ਬਹੁਤ ਵਧੀਆ ਆ। ਸਨੈਕਸ ਤਰ੍ਹਾਂ ਤਰ੍ਹਾਂ ਦੇ ਇੱਥੋਂ ਲੈ ਸਕਦੇ ਹੋ ਬਹੁਤ ਘੱਟ ਰੇਟ ਤੇ, ਤੁਸੀਂ ਹੋਮ ਡਿਲੀਵਰੀ ਕਰਾ ਸਕਦੇ ਹੋ। ਇੱਕ ਵਾਰੀ ਜ਼ਰੂਰ ਦਿਓ, ਸੇਵਾ ਦਾ ਮੌਕਾ ਦਿਓ, ਇਸ ਜਗ੍ਹਾ ਤੇ ਆਓ। ਸਬਜ਼ੀ ਮੰਡੀ ਦੇ ਬਿਲਕੁਲ ਨਾਲ, ਲੋਕੇਸ਼ਨ ਇੱਕ ਵਾਰ ਫੇਰ ਮੈਂ ਦੱਸ ਦਿਆਂ, ਸਬਜ਼ੀ ਮੰਡੀ ਦੇ ਬਿਲਕੁਲ ਨਾਲ ਸਰਾਫਾ ਬਾਜ਼ਾਰ ਦੇ ਵਿੱਚ ਇਹ ਫੂਡ ਜੰਕਸ਼ਨ ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਖੁੱਲ ਚੁੱਕਾ ਆ, ਜਿੱਥੇ ਤੁਸੀਂ ਬਹੁਤ ਘੱਟ ਰੇਟਾਂ ਤੇ ਬਹੁਤ ਵਧੀਆ ਵਧੀਆ ਆਈਟਮਾਂ ਇੱਥੇ ਆ ਕੇ ਟਰਾਈ ਕਰ ਸਕਦੇ ਹੋ।